ਅਸਲਾਮ ਵਾਲੇਕਮ ਜੀ, ਜੈ Sri Dhanwantri ji. ਆਯੁਰਵੈਦਿਕ ਬਾਰੇ ਅੱਜ ਤੁਹਾਨੂੰ ਮੈਂ ਦੱਸਣ ਜਾ ਰਹੀ ਹਾਂ। ਆਯੁਰਵੈਦਿਕ ਦਾ ਅਰਥ ਉਮਰ ਨੂੰ ਲੰਬੀ ਕਰਨ ਵਾਲਾ ਵੈਦ। ਮਨੁੱਖ ਦਾ ਸਰੀਰ ਪੰਜ ਤੱਤਾਂ ਤੋਂ ਮਿਲ ਕੇ ਬਣਿਆ ਹੋਇਆ ਹੈ: ਹਵਾ, ਪਾਣੀ, ਮਿੱਟੀ, ਆਕਾਸ਼, ਅਗਨੀ। ਮਨੁੱਖ ਨੂੰ ਇਹਨਾਂ ਤੱਤਾਂ ਦੀ ਹਮੇਸ਼ਾ ਜ਼ਰੂਰਤ ਰਹਿੰਦੀ ਹੈ। ਮਨੁੱਖ ਦੇ ਸਰੀਰ ਵਿੱਚ ਤਿੰਨ ਰੋਗ ਪਾਏ ਜਾਂਦੇ ਹਨ: ਵਾਤ, ਪਿੱਤ, ਕਫ। ਇਹਨਾਂ ਨੂੰ ਤਿੰਨਾਂ ਨੂੰ ਇੱਕ ਸੰਤੁਲਨ ਬਣਾਈ ਰੱਖਣਾ ਬਹੁਤ ਜ਼ਰੂਰੀ ਹੈ ਜੀ। ਜੇਕਰ ਇਹਨਾਂ ਵਿੱਚੋਂ ਤਿੰਨਾਂ ਵਿੱਚੋਂ ਇੱਕ 'ਚ ਵੀ ਵਿਗਾੜ ਪੈ ਜਾਵੇ ਤਾਂ ਬਹੁਤ ਜ਼ਿਆਦਾ ਸਰੀਰ ਨੂੰ ਤਕਲੀਫ ਪਹੁੰਚਦੀ ਹੈ। ਵਾਤ ਦੇ ਵਿਗੜਨ ਨਾਲ ਲੱਤਾਂ ਬਾਹਾਂ ਵਿੱਚ ਦਰਦ ਹੁੰਦਾ ਹੈਗਾ ਜੀ। ਪਿੱਤ ਦੇ ਵਿਗੜਨ ਨਾਲ ਪੇਟ ਦੀਆਂ ਬਿਮਾਰੀਆਂ ਹੋ ਜਾਂਦੀਆਂ ਨੇ, ਜਿਵੇਂ ਔਰਤਾਂ ਦੀਆਂ ਬਿਮਾਰੀਆਂ। ਕਫ ਦੇ ਵਿਗੜਨ ਨਾਲ ਗਲੇ ਅਤੇ ਨੱਕ ਦੀਆਂ ਬਿਮਾਰੀਆਂ ਹੋ ਜਾਂਦੀਆਂ ਹਨ ਅਤੇ ਅੱਖਾਂ ਦੀਆਂ ਬਿਮਾਰੀਆਂ ਵੀ ਹੋ ਜਾਂਦੀਆਂ ਨੇ। ਵਾਤ ਦੇ ਕਾਰਨ, ਪਿੱਤ ਦੇ ਕਾਰਨ ਅਤੇ ਕਫ ਦੇ ਕਾਰਨ। ਵਾਤ ਦੇ ਕਾਰਨ ਇਹ ਗਲਤ ਭੋਜਨ, ਮੈਦਾ, ਬਰੀਕ ਆਟਾ, ਜ਼ਿਆਦਾ ਤੋਂ ਜ਼ਿਆਦਾ ਦਾਲਾਂ ਦਾ ਸੇਵਨ ਕਰਨ ਨਾਲ ਸਰੀਰ ਵਾਤ ਦੇ ਰੋਗਾਂ ਨੂੰ ਜਨਮ ਦਿੰਦਾ ਹੈਗਾ ਜੀ। ਵਾਤ ਦੇ ਨਾਲ ਸਰੀਰ ਵਿੱਚ ਹਵਾ ਭਰ ਜਾਂਦੀ ਆ। ਵਾਤ ਦੇ ਜਿਹੜੇ ਰੋਗ ਨੇ, ਇਹਨਾਂ ਨਾਲ ਸਰੀਰ ਵਿੱਚ ਹਵਾ ਭਰ ਜਾਂਦੀ ਹੈ। ਜਦੋਂ ਜਿੱਥੇ ਵੀ ਹਵਾ ਰੁਕਦੀ ਹੈ, ਉੱਥੇ ਹੀ ਸਰੀਰ ਵਿੱਚ ਦਰਦ ਪੈਦਾ ਹੋ ਜਾਂਦਾ। ਪਿੱਤ ਜ਼ਿਆਦਾ ਤੋਂ ਜ਼ਿਆਦਾ ਨਮਕ ਅਤੇ ਚੀਨੀ, ਮਿਰਚ, ਮਸਾਲੇ ਖਾਣ ਨਾਲ ਪੈਦਾ ਹੁੰਦੀ ਹੈ। ਇਹ ਵੱਧ ਨਸ਼ੀਲੀਆਂ ਦਵਾਈਆਂ ਦੀ ਵਰਤੋਂ ਨਾਲ ਵੀ ਪੈਦਾ ਹੁੰਦੀ ਹੈ। ਜਦੋਂ ਸਰੀਰ ਵਿੱਚ ਗਰਮੀ ਵੱਧ ਜਾਂਦੀ ਹੈ ਤਾਂ ਪਿੱਤ ਦਾ ਰੂਪ ਧਾਰਨ ਕਰ ਲੈਂਦੀ ਹੈ। ਕਫ ਇਹ ਜ਼ਿਆਦਾਤਰ ਠੰਡੀਆਂ ਅਤੇ ਫਰੀਜ਼ਰ ਚੀਜ਼ਾਂ ਖਾਣ ਨਾਲ ਪੈਦਾ ਹੁੰਦੀ ਹੈ। ਇਹ ਤੇਲ, ਮੱਖਣ, ਘਿਓ ਆਦਿ ਨਾਲ ਵੱਧ ਜਾਂਦੀ ਹੈ। ਇਸ ਦੇ ਵਧਣ ਨਾਲ ਸਰੀਰ ਵਿੱਚ ਜਿਹੜੀ ਬਲਗਮ ਆ, ਉਹ ਜੰਮ ਜਾਂਦੀ ਹੈ ਅਤੇ ਜਿਹੜਾ ਮਨੁੱਖ ਆ, ਉਹਨੂੰ ਖਾਣ ਪੀਣ 'ਚ ਦਿੱਕਤ ਆਉਂਦੀ ਹੈ ਕਫ ਵਾਲਿਆਂ ਨੂੰ। ਜਦੋਂ ਬਲਗਮ ਪੂਰੀ ਸਰੀਰ ਵਿੱਚ ਜੰਮ ਜਾਂਦੀ ਹੈ, ਸਾਹ ਨਾੜੀ 'ਚ ਜਾਂ ਫੂਡ ਪਾਈਪਿੰਗ 'ਚ, ਵਿਅਕਤੀ ਨੂੰ ਸਾਹ ਲੈਣ ਵਿੱਚ ਵੀ ਦਿੱਕਤ ਆਉਂਦੀ ਹੈ ਅਤੇ ਖਾਣਾ ਖਾਣ ਵਿੱਚ ਵੀ ਦਿੱਕਤ ਆਉਂਦੀ ਆ। ਵਾਤ ਦੇ ਲੱਛਣ ਅਤੇ ਪਹਿਚਾਣ। ਹੁਣ ਆਪਾਂ ਵਾਤ ਦੇ ਲੱਛਣਾਂ ਦੀ ਅਤੇ ਪਹਿਚਾਣ ਦੀ ਗੱਲ ਕਰਦੇ ਹਾਂ। ਜਿਹੜੇ ਵਾਤ ਦਾ ਸਰੀਰ ਆ, ਵਾਤ ਦੇ ਰੋਗੀਆਂ ਦਾ ਸਰੀਰ ਰੁੱਖਾ ਅਤੇ ਕਟਿਆ ਫਟਿਆ ਹੁੰਦਾ, ਕਮਜ਼ੋਰ ਹੁੰਦਾ ਅਤੇ ਅੰਗ ਨੇ ਹੁੰਦੇ ਨੇ ਜਿਹੜੇ ਸਖਤ ਹੋ ਜਾਂਦੇ ਨੇ। ਵਾਤ ਦੇ ਜਿਹੜੇ ਰੋਗੀ ਨੇ, ਉਹਨਾਂ ਦਾ ਰੰਗ ਕਾਲਾ ਹੋ ਜਾਂਦਾ। ਪਸੀਨਾ ਬਹੁਤ ਘੱਟ ਅਤੇ ਬਿਨਾਂ ਸਮੈਲ ਵਾਲਾ ਸਰੀਰ 'ਚੋਂ ਬਾਹਰ ਨਿਕਲਦਾ। ਚਮੜੀ ਹੁੰਦੀ ਹੈ ਜਿਹੜੀ ਇਹਨਾਂ ਦੀ ਰੁੱਖੀ ਅਤੇ ਠੰਡੀ ਹੋ ਜਾਂਦੀ ਹੈ। ਜਿਹੜੇ ਬੁੱਲ੍ਹ ਅਤੇ ਪੈਰ ਨੇ, ਅੱਡੀਆਂ ਵਗੈਰਾ ਜਿਵੇਂ, ਉਹ ਫਟਣ ਲੱਗ ਜਾਂਦੀਆਂ ਨੇ। ਅੱਖਾਂ, ਵਾਤ ਦੇ ਜਿਹੜੀਆਂ ਵਿਅਕਤੀਆਂ ਦੇ ਅੱਖਾਂ ਹੁੰਦੀਆਂ ਨੇ ਜਿਹੜੀਆਂ, ਉਹ ਕਾਲਾਪਨ ਹੁੰਦਾ ਉਹਨਾਂ ਦੇ ਘੇਰਿਆਂ ਦੇ ਆਲੇ ਦੁਆਲੇ ਅਤੇ ਅੰਦਰ ਨੂੰ ਧੁਸੀਆਂ ਹੋਈਆਂ ਹੁੰਦੀਆਂ ਨੇ। ਜਿਹੜੇ ਰੋਗੀ ਦੇ ਸਿਰ ਦੇ ਵਾਲ ਹੁੰਦੇ ਨੇ ਵਾਤ ਵਾਲਿਆਂ ਦੇ, ਉਹ ਬਹੁਤ ਘੁੰਗਰਾਲੇ ਅਤੇ ਬਹੁਤ ਘੱਟ ਹੁੰਦੇ ਨੇ ਜੀ।
ਮੂੰਹ, ਜਿਹੜਾ ਰੋਗੀ ਦਾ ਮੂੰਹ ਹੁੰਦਾ, ਉਹ ਸੁੱਕਦਾ ਰਹਿੰਦਾ। ਜਿਹੜਾ ਮੂੰਹ ਦਾ ਸਵਾਦ ਆ, ਉਹ ਫਿੱਕਾ ਅਤੇ ਖਰਾਬ ਹੋਣ ਲੱਗ ਜਾਂਦਾ ਜੀ। ਆਵਾਜ਼ 'ਚ ਬਹੁਤ ਜ਼ਿਆਦਾ ਘਬਰਾਹਟ ਹੋ ਜਾਂਦੀ ਹੈ ਜੀ। ਜਿਹੜੇ ਨੇਲ ਹੁੰਦੇ ਨੇ ਹੱਥਾਂ ਪੈਰਾਂ ਦੇ, ਉਹ ਰੁੱਖੇ ਹੋ ਜਾਂਦੇ ਨੇ, ਖੁਰਦਰੇ ਹੋ ਜਾਂਦੇ ਨੇ। ਜਿਹੜਾ ਉਹਦਾ ਮਲ ਹੁੰਦਾ, ਉਹ ਸਖਤ ਹੁੰਦਾ ਜੀ। ਬਾਤ ਵਾਲੇ ਰੋਗੀ ਦਾ ਮਲ ਹੁੰਦਾ ਜਿਹੜਾ ਸਖਤ ਹੁੰਦਾ। ਜਿਹੜਾ ਮੂਤਰ ਹੁੰਦਾ, ਉਹਦਾ ਰੰਗ ਪੀਲਾ ਹੁੰਦਾ। ਭੁੱਖ, ਰੋਗੀ ਨੂੰ ਕਦੇ ਭੁੱਖ ਘੱਟ ਲੱਗਦੀ ਹੈ, ਕਦੇ ਵੱਧ ਲੱਗਦੀ ਆ। ਪਿਆਸ ਵੀ ਕਦੇ ਘੱਟ ਲੱਗਦੀ ਹੈ, ਕਦੇ ਵੱਧ ਲੱਗਦੀ ਹੈ। ਜਿਹੜਾ ਉਹਦੀ ਜੀਭ ਦਾ ਰੰਗ ਹੋ ਜਾਂਦਾ, ਬਾਤ ਵਾਲੇ ਰੋਗੀ ਦੀ ਜੀਭ ਦਾ ਰੰਗ ਮੈਲਾ ਅਤੇ ਖੁਰਦਰਾ, ਜੀਭ ਕਈ ਵਾਰੀ ਫਟ ਫਟ ਵੀ ਜਾਂਦੀ ਆ। ਜਿਹੜੀ ਚਾਲ ਹੁੰਦੀ ਆ, ਜਿਹੜੀ ਵਿਅਕਤੀ ਦੀ ਚਾਲ ਹੁੰਦੀ ਆ, ਉਹ ਬਹੁਤ ਹੌਲੀ ਤੁਰਦਾ ਜਾਂ ਬਹੁਤ ਤੇਜ਼ ਤੁਰਦਾ। ਉਹਨੂੰ ਸੁਪਨੇ ਆਕਾਸ਼ ਵਿੱਚ ਉੱਡਣ ਦੇ ਵੀ ਹਮੇਸ਼ਾ ਆਉਂਦੇ ਨੇ। ਜਿਹੜੀ ਨੀਂਦ ਹੁੰਦੀ ਹੈ, ਉਹ ਬਹੁਤ ਜ਼ਿਆਦਾ ਜਾਂ ਤਾਂ ਘੱਟ ਆਉਂਦੀ ਹੈ। ਹਮੇਸ਼ਾ ਬਾਸੀਆਂ ਲੈਂਦਾ ਰਹਿੰਦਾ ਜਦੋਂ ਸੌਂਦਾ ਅਤੇ ਦੰਦਾਂ ਨੂੰ ਆਪਦਿਆਂ ਨੂੰ ਕਿਰਚਦਾ ਰਹਿੰਦਾ। ਸੁਭਾਅ ਸੁਭਾਅ 'ਚ ਬਹੁਤ ਜ਼ਿਆਦਾ ਜਾਂ ਤਾਂ ਗੁੱਸਾ ਆਉਂਦਾ ਜਾਂ ਬਹੁਤ ਕਿਸੇ ਵੀ ਚੀਜ਼ ਨੂੰ ਸੀਰੀਅਸ ਨਹੀਂ ਲੈਂਦਾ ਹੈਗਾ, ਮਾੜੀ ਮਾੜੀ ਗੱਲ 'ਤੇ ਗੁੱਸਾ ਕਰਦਾ। ਜਿਹੜੀ ਨਾੜੀ ਆ, ਉਹਦੀ ਚਾਲ ਟੇਢੀ ਮੇਢੀ ਹੁੰਦੀ ਆ। ਇਹ ਵਿਅਕਤੀ ਨੂੰ, ਜਿਹੜੇ ਬਾਤ ਰੋਗਾਂ ਦੇ ਵਿਅਕਤੀ ਨੇ, ਉਹਨੂੰ ਠੰਡੀਆਂ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਅਤੇ ਗਰਮ ਚੀਜ਼ਾਂ ਚੰਗੀਆਂ ਲੱਗਦੀਆਂ ਨੇ ਅਤੇ ਮਿੱਠਾ ਅਤੇ ਨਮਕੀਨ ਪਦਾਰਥ ਉਹਨੂੰ ਬਹੁਤ ਚੰਗੇ ਲੱਗਦੇ ਨੇ। ਪਿੱਤ ਦੇ ਲੱਛਣ ਅਤੇ ਪਹਿਚਾਣ। ਹੁਣ ਤੁਹਾਨੂੰ ਮੈਂ ਪਿੱਤ ਰੋਗਾਂ ਬਾਰੇ ਗੱਲ ਕਰਨ ਜਾ ਰਹੀ ਹਾਂ। ਪਿੱਤ ਦੇ ਕਾਰਨ ਸਰੀਰ ਨਾਜ਼ੁਕ ਅਤੇ ਠੰਡਾ ਹੋ ਜਾਂਦਾ, ਰੋਗੀ ਸਹਿਣ ਨਹੀਂ ਕਰਦਾ ਹੈਗਾ ਇਹਨੂੰ ਪਿੱਤ। ਫਿਰ ਉਹ ਕੀ ਕਰਦਾ? ਰੰਗ ਠੰਡੀਆਂ ਥਾਵਾਂ 'ਤੇ ਜਾ ਕੇ ਆਪਦੀ ਰਾਹਤ ਪਾਉਂਦਾ। ਰੰਗ, ਰੋਗੀ ਦੇ ਸਰੀਰ ਦਾ ਰੰਗ ਪੀਲਾ ਹੋ ਜਾਂਦਾ। ਜਿਹੜਾ ਸਰੀਰ ਵਿੱਚੋਂ ਪਸੀਨਾ ਅਤੇ ਦੁਰਗੰਧ ਆ, ਉਹ ਬਾਹਰ ਨਿਕਲਣ ਲੱਗ ਜਾਂਦਾ। ਜਿਹੜੇ ਨੂੰ ਪਿੱਤ ਦੇ ਵਿਅਕਤੀਆਂ ਨੂੰ ਪਸੀਨਾ ਆਉਂਦਾ, ਉਹ ਦੁਰਗੰਧ ਵਾਲਾ ਬਾਹਰ ਨਿਕਲਦਾ। ਜਿਹੜੀ ਚਮੜੀ ਆ, ਉਹ 'ਤੇ ਪੀਲੀ ਪੈ ਜਾਂਦੀ ਆ, ਫਿਣਸੀਆਂ ਨਿਕਲਣ ਲੱਗ ਜਾਂਦੀਆਂ ਨੇ, ਅੱਖਾਂ ਲਾਲ ਹੋ ਜਾਂਦੀਆਂ ਨੇ। ਜਿਹੜੇ ਸਿਰ ਦੇ ਵਾਲ ਨੇ, ਉਹ ਛੋਟੀ ਜਿਹੀ ਉਮਰ ਦੇ ਵਿੱਚ ਹੀ ਚਿੱਟੇ ਪੈਦਾ ਹੋਣ ਲੱਗ ਜਾਂਦੇ ਨੇ ਅਤੇ ਝੜਨ ਲੱਗ ਜਾਂਦੇ ਨੇ। ਜਿਹੜਾ ਰੋਗੀ ਦੇ ਮੂੰਹ ਦਾ ਸਵਾਦ ਆ, ਮੂੰਹ ਆ ਜਿਹੜਾ, ਮੂੰਹ ਦਾ ਸਵਾਦ ਅਤੇ ਕੌੜਾ ਅਤੇ ਖੱਟਾ ਹੋ ਜਾਂਦਾ। ਜਿਹੜਾ ਗਲਾ, ਉਹ ਸੁੱਕਣ ਲੱਗ ਜਾਂਦਾ। ਜਿਹੜੀ ਆਵਾਜ਼ ਆ, ਉਹ ਸਪਸ਼ਟ ਹੋ ਜਾਂਦੀ ਆ, ਸ੍ਰੇਸ਼ਟ ਹੋ ਜਾਂਦੀ ਆ। ਨੂੰ ਜਿਹੜੇ ਹੱਥਾਂ ਪੈਰਾਂ ਦੇ ਨੇਲ ਨੇ, ਇਹਨਾਂ ਨੂੰ ਰੰਗ ਲਾਲ ਜਾਂ ਪੀਲਾ ਪੈ ਜਾਂਦਾ। ਮਲ ਪਤਲਾ ਹੋ ਜਾਂਦਾ। ਮੂਤਰ ਕਦੇ ਕਦੇ ਪੀਲਾ ਅਤੇ ਨੀਲਾ, ਕਦੇ ਕਦੇ ਲਾਲ ਹੋ ਜਾਂਦਾ। ਪੀਲਾ ਹੁੰਦਾ ਊਂ ਤਾਂ ਪਿੱਤ ਦੇ ਰੋਗੀਆਂ ਦਾ, ਪਰ ਨੀਲਾ ਵੀ ਵਿੱਚੋਂ ਹੋ ਜਾਂਦਾ ਅਤੇ ਕਦੇ ਕਦੇ ਲਾਲ ਵੀ ਹੋ ਜਾਂਦਾ। ਭੁੱਖ ਜ਼ਿਆਦਾ ਤੋਂ ਜ਼ਿਆਦਾ ਲੱਗਦੀ ਆ, ਪਿਆਸ ਵੀ ਜ਼ਿਆਦਾ ਤੋਂ ਜ਼ਿਆਦਾ ਲੱਗਦੀ ਆ।
ਜੀਭ ਕਾਲੀ ਨੀਲੀ ਤੇ ਜੀਭ 'ਤੇ ਛਾਲੇ ਪੈ ਜਾਂਦੇ ਨੇ। ਚਾਲ ਸਧਾਰਨ ਹੋ ਜਾਂਦੀ ਆ। ਸੁਪਨੇ ਇਹਨੂੰ ਆਉਂਦੇ ਨੇ ਚਮਕੀਲੀਆਂ ਚੀਜ਼ਾਂ ਦੇ, ਜਿਵੇਂ ਅੱਗ, ਬਿਜਲੀ, ਸੂਰਜ, ਤਾਰੇ, ਚੰਦਰਮਾ, ਸੋਨਾ ਆਦਿ ਚਮਕੀਲੇ ਪਦਾਰਥ ਦਿਖਦੇ ਨੇ ਸੁਪਨੇ 'ਚ ਇਹਨਾਂ ਨੂੰ, ਪਿੱਤ ਵਾਲਿਆਂ ਨੂੰ। ਨੀਂਦ ਬਹੁਤ ਘੱਟ ਹੁੰਦੀ ਆ। ਸੁਭਾਅ ਬਹੁਤ ਗਰਮ ਹੁੰਦਾ, ਬਹੁਤ ਜ਼ਿਆਦਾ ਗੁੱਸਾ ਕਰਦੇ ਨੇ। ਜੇ ਕੋਈ ਮਾੜੀ ਜਿਹੀ ਗੱਲ ਕਹਿ ਦੇਵੇ, ਉਹਦਾ ਐਡਾ ਭਾਂਬੜ ਬਣਾ ਲੈਣਗੇ ਹੱਦ ਤੋਂ ਜ਼ਿਆਦਾ। ਨਾੜੀ ਇਹਨਾਂ ਦੀ ਭਾਰੀ ਹੋ ਜਾਂਦੀ ਆ, ਬਹੁਤ ਭਾਰੀ ਚੱਲਣ ਲੱਗ ਜਾਂਦੀ ਆ। ਰੁਚੀ, ਇਹਨਾਂ ਨੂੰ ਠੰਡੀਆਂ ਚੀਜ਼ਾਂ ਵਿੱਚ ਰੁਚੀ ਹੁੰਦੀ ਹੈ। ਅਰੁਚੀ, ਗਰਮ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਇਹਨਾਂ ਨੂੰ ਉਹਨਾਂ ਵਿੱਚ ਅਰੁਚੀ ਹੁੰਦੀ ਹੈ। ਕਫ ਦੇ ਲੱਛਣਾਂ ਦੀ ਪਹਿਚਾਣ। ਹੁਣ ਤੁਹਾਨੂੰ ਵਾਤ ਤੇ ਪਿੱਤ ਬਾਰੇ ਦੱਸ ਕੇ ਹਟੀ ਹਾਂ, ਹੁਣ ਕਫ ਬਾਰੇ ਦੱਸਣ ਜਾ ਰਹੀ ਹਾਂ। ਕਫ ਸਰੀਰ ਦਾ ਗਠਨ। ਕਫ ਦੇ ਰੋਗਾਂ ਨਾਲ ਜਿਹੜੇ ਕਫ ਦੀ ਪਹਿਚਾਣ ਆ, ਜਿਹੜੇ ਕਫ ਦਾ ਰੋਗੀ ਦਾ ਸਰੀਰ ਹੁੰਦਾ ਉਹ ਮੋਟਾ ਅਤੇ ਚਿਕਨਾ ਹੁੰਦਾ। ਕਫ ਵਾਲਿਆਂ ਦਾ ਰੰਗ ਸਫੈਦ ਹੁੰਦਾ। ਪਸੀਨਾ ਸਮਾਨ ਅਤੇ ਠੰਡਾ ਪਸੀਨਾ ਆਉਂਦਾ। ਜਿਹੜੀ ਚਮੜੀ ਆ ਉਹ ਚਿਕਨੀ ਅਤੇ ਨਮੀ ਹੁੰਦੀ ਆ। ਜਿਹੜੀਆਂ ਅੱਖਾਂ ਹੁੰਦੀਆਂ ਨੇ ਉਹਨਾਂ ਦੀਆਂ ਸਫੈਦ ਹੁੰਦੀਆਂ ਨੇ। ਜਿਹੜੇ ਵਾਲ ਹੁੰਦੇ ਨੇ ਘਣੇ ਅਤੇ ਘੁੰਗਰਾਲੇ ਹੁੰਦੇ ਨੇ। ਮੂੰਹ ਜ਼ਿਆਦਾ ਚਿਰ ਮੂੰਹ 'ਚ ਬਲਗਮ ਹੁੰਦੀ ਆ, ਜਿਹ 'ਚ ਰੋਗੀ ਨੂੰ ਖਾਣ ਪੀਣ ਵਿੱਚ ਵੀ ਦਿੱਕਤ ਆਉਂਦੀ ਆ। ਸਵਾਦ, ਮੂੰਹ ਦਾ ਜਿਹੜਾ ਸਵਾਦ ਹੁੰਦਾ ਉਹ ਮਿੱਠਾ ਮਿੱਠਾ ਹੁੰਦਾ। ਜਿਹੜੀ ਆਵਾਜ਼ ਹੁੰਦੀ ਹੈ ਇਹ ਵੀ ਮਿੱਠੀ ਹੁੰਦੀ ਆ। ਜਿਹੜੇ ਨਾਖੂਨ ਹੁੰਦੇ ਨੇ, ਹੱਥਾਂ ਪੈਰਾਂ ਦੇ ਨਾਖੂਨ, ਉਹ ਚਿਕਨੇ ਹੋ ਜਾਂਦੇ ਨੇ, ਚਿਕਨਾਈ ਵਾਲੇ ਅਤੇ ਨਮੀ ਵਾਲੇ ਹੋ ਜਾਂਦੇ ਨੇ। ਮਲ ਠੋਸ ਹੁੰਦਾ ਇਹਨਾਂ ਦਾ। ਰੋਗ ਕਫ ਦੇ ਜਿਹੜੇ ਵਿਅਕਤੀ ਨੇ ਉਹਨਾਂ ਦਾ ਜਿਹੜਾ ਮਲ ਆ ਉਹ ਠੋਸ ਹੁੰਦਾ। ਜਿਹੜਾ ਮੂਤਰ ਹੁੰਦਾ ਕਫ ਦੇ ਵਿਅਕਤੀਆਂ ਦਾ ਉਹ ਸਫੈਦ ਅਤੇ ਗਾੜ੍ਹਾ ਹੋ ਜਾਂਦਾ। ਇਹਨਾਂ ਨੂੰ ਭੁੱਖ ਘੱਟ ਲੱਗਦੀ ਹੈ। ਜਦੋਂ ਇਹ ਥੋੜ੍ਹਾ ਜਿਹਾ ਭੋਜਨ ਖਾ ਲਿਆ ਤਾਂ ਇਹਨਾਂ ਦੀ ਭੁੱਖ ਨਾਲ ਦੀ ਨਾਲ ਸ਼ਾਂਤ ਹੋ ਜਾਂਦੀ ਆ। ਜਿਹੜੀ ਪਿਆਸ ਆ ਇਹਨਾਂ ਨੂੰ ਉਹ ਵੀ ਘੱਟ ਲੱਗਦੀ ਆ ਭੁੱਖ ਦੀ ਤਰ੍ਹਾਂ ਹੀ। ਜਦੋਂ ਇਹ ਪਾਣੀ ਪੀ ਲੈਂਦੇ ਨੇ, ਇਹਨਾਂ ਦੀ ਪਿਆਸ ਨਾਲ ਦੀ ਨਾਲ ਹੀ ਸ਼ਾਂਤ ਹੋ ਜਾਂਦੀ ਹੈ। ਜੀਭ ਇਹਨਾਂ ਦੀ ਚਿਪਚਿਪਾਹਟ ਵਾਲੀ ਅਤੇ ਸਫੈਦ ਹੁੰਦੀ ਹੈ। ਜੀਭ 'ਚੋਂ ਜਿਹੜੀ ਲਾਰ ਆ ਚਿਪ ਚਿਪ ਵਾਲੀ ਨਿਕਲਦੀ ਰਹਿੰਦੀ ਆ। ਚਾਲ, ਇਹਨਾਂ ਦੀ ਚਾਲ ਬਹੁਤ ਹੌਲੀ ਹੁੰਦੀ ਹੈ, ਇਹ ਬਹੁਤ ਹੌਲੀ ਤੁਰਦੇ ਨੇ। ਸੁਪਨੇ, ਇਹਨਾਂ ਨੂੰ ਪਾਣੀ ਦੇ ਸੁਪਨੇ ਆਉਂਦੇ ਨੇ, ਜਿਵੇਂ ਜਲ, ਨਦੀਆਂ, ਝੀਲਾਂ ਵਗੈਰਾ ਦੇ। ਨੀਂਦ, ਇਹ ਵੱਧ ਤੋਂ ਵੱਧ ਨੀਂਦ ਲੈਂਦੇ ਨੇ। ਇਹ ਆਲਸੀ ਹੁੰਦੇ ਨੇ। ਇਹਨਾਂ ਦਾ ਸੁਭਾਅ ਵੀ ਸ਼ਾਂਤ ਹੁੰਦਾ ਅਤੇ ਆਲਸੀ ਸੁਭਾਅ ਦੇ ਹੁੰਦੇ ਨੇ। ਨਾੜੀ ਇਹਨਾਂ ਦੀ ਹੌਲੀ ਹੌਲੀ ਜਿਹੜੀ ਕਮਜ਼ੋਰ ਹੋ ਜਾਂਦੀ ਹੈ ਬਹੁਤ। ਇਹਨਾਂ ਦੀ ਜਿਹੜੀ ਕਫ ਵਾਲਿਆਂ ਦੀ ਨਾੜੀ ਹੁੰਦੀ ਆ, ਉਹ ਬਹੁਤ ਹੌਲੀ ਚੱਲਦੀ ਹੈ ਅਤੇ ਕਮਜ਼ੋਰ ਹੁੰਦੀ ਆ। ਰੁਚੀ ਅਤੇ ਅਰੁਚੀ, ਇਹ ਸਰਦੀਆਂ ਵਿੱਚ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਨੇ। ਧੁੱਪ ਅਤੇ ਹਵਾ ਇਹਨਾਂ ਨੂੰ ਚੰਗੀ ਲੱਗਦੀ ਆ।
ਸਲਾਮ ਅਲੈਕਮ ਜੀ, ਜੈ Sri Dhanwantri ਜੀ। ਅੱਜ ਤੁਹਾਨੂੰ ਮੈਂ ਆਯੁਰਵੈਦਿਕ ਦੇ ਵਾਤ ਪਿੱਤ ਕਫ ਬਾਰੇ ਆਪਾਂ ਨੇ ਗੱਲ ਕਰੀ ਹੈ ਇਸ ਟੌਪਿਕ ਤੇ। ਅੱਗੇ ਅੱਗੇ ਮੇਰੀਆਂ ਵੀਡੀਓ ਦੇਖਦੇ ਰਹੋ, ਮੇਰੀਆਂ ਵੀਡੀਓ ਨੂੰ ਲਾਈਕ ਸਬਸਕ੍ਰਾਈਬ ਕਰਦੇ ਰਹੋ, ਕਮੈਂਟਾਂ ਵਿੱਚ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਜੈ Sri Dhanwantri ਜੀ।